ਕਿ ਰੋਜ਼ aam aadmi party ਦੇ ਕਾਫਲੇ ਦੇ ਵਿੱਚ ਬਹੁਤ ਵੱਡਾ ਵਾਧਾ ਹੁੰਦਾ ਜਾ ਰਿਹਾ ਹੈ ਔਰ ਐਡਾ ਬਲ ਮਿਲ ਰਿਹਾ ਇਸ ਸਮੇਂ ਲੁਧਿਆਣੇ ਦੀ ਚੱਲ ਰਹੀ ਜੋ ਜਿਮਨੀ ਚੋਣ ਹੈ, ਵੈਸਟ ਦੀ ਇਲੈਕਸ਼ਨ ਹੈ, ਉਹਦੇ ਵਿੱਚ ਕਿ ਤਹਿ ਦਿਲ ਦੀ ਗਹਿਰਾਈ ਤੋਂ ਅਸੀਂ ਸੰਗਤ ਦਾ ਸਿਰ ਝੁਕਾ ਕੇ ਧੰਨਵਾਦ ਕਰ ਰਹੇ ਹਾਂ, ਜਿਹੜੇ ਕਿ aam aadmi party ਦੇ ਉੱਤੇ ਭਰੋਸਾ ਜਤਾਉਂਦੇ ਹੋਏ ਵੱਡੀ ਤਾਦਾਦ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਪਾਰਟੀ ਨੂੰ ਪਿਆਰ ਕਰਦੇ ਹੋਏ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਪਿਆਰ ਕਰਦੇ ਹੋਏ aam aadmi party join ਕਰ ਰਹੇ ਨੇ। ਸੋ ਅੱਜ ਸਾਡੇ ਸਾਥੀ ਸੁਰਿੰਦਰ ਕਲਿਆਣ ਜੀ, ਬਰਜੇਸ਼ ਜੀ, ਅਭੇ ਜੀ, ਦਾਰਾ ਟੈਂਕ ਜੀ, ਸਿੰਮੀ ਚੋਪੜਾ ਜੀ, ਅੱਜ ਸਾਡੇ ਸਾਥੀ ਵੱਡੀ ਗਿਣਤੀ ਦੇ ਵਿੱਚ ਅੱਜ ਜੁਆਇਨਿੰਗਾਂ ਕਰਾ ਰਹੇ ਨੇ, ਜਿਹਦੇ ਵਿੱਚ ਜਤਿੰਦਰਪਾਲ ਸਿੰਘ ਜੀ ਬੇਦੀ, ਜੋ ਪੀਪੀਸੀਸੀ ਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਟੇਟ ਚੇਅਰਮੈਨ ਰਹੇ ਨੇ, ਵੀਹ ਸਾਲ ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਗੁਜ਼ਾਰੇ ਨੇ ਔਰ ਉਹਨਾਂ ਨੇ ਭਾਜਪਾ ਦੇ ਵਿੱਚੋਂ ਮਿਊਨਸੀਪਲ ਕਾਉਂਸਲਰ ਦੇ ਬਤੌਰ ਕੈਂਡੀਡੇਟ ਦੀ ਤੌਰ ਤੇ ਵਾਰਡ ਨੰਬਰ ਨੱਬੇ ਚੋਂ ਇਲੈਕਸ਼ਨ ਵੀ ਲੜੀ ਸੀ ਔਰ ਬੜੀ ਭਾਰੀ ਬਹੁਮਤ ਹਾਸਲ ਕੀਤੀ ਸੀ ਤੇ ਹੁਣ ਅੱਜ ਉਹ ਅੱਜ ਉਹ aam aadmi party join ਕਰ ਰਹੇ ਨੇ। ਉਹਨਾਂ ਦੇ ਨਾਲ ਨਾਲ ਉਹਨਾਂ ਦੇ ਨਾਲ ਨਾਲ ਅਦਿੱਤਿਆ ਜੀ, ਸੁਲੇਖ ਚੰਦ ਜੀ, ਰਾਹੁਲ ਜੀ, ਸ਼ਿਵਾ, ਸ਼ਿਵਮ, ਅਜੇ, ਅਸ਼ਵਨੀ, ਸਾਹਿਲ, ਅਭਿਸ਼ੇਕ, ਅਨਿਲ, ਸੁਰਿੰਦਰ, ਮੀਨੂ, ਅਕਸ਼ੇ, ਗਗਨ, ਸਚਿਨ, ਆਕਾਸ਼, ਜਤਿਨ, ਅੰਸ਼, ਰੋਹਿਤ, ਗੁਰਨੇਕ, ਰੋਬਿਨ, ਸੈਮ, ਸਤਨਾਮ ਸਿੰਘ ਜੀ, ਰਜੇਸ਼ ਕੁਮਾਰ, ਤਜਿੰਦਰ ਸਿੰਘ, ਅਮਰਜੀਤ ਸਿੰਘ, ਸੁਖਵਿੰਦਰ ਜੀ, ਰੋਹਿਤ ਮਾਨ ਜੀ, ਪ੍ਰਿੰਸ ਬਗਾਨ ਜੀ, ਅਮਿਤ ਕੁਮਾਰ ਜੀ, ਸੁਮਿਤ ਸੂਦ, ਕਾਕੂ ਸੂਦ, ਸੁਨੀਲ ਜੀ, ਸ਼ੰਮੀ, ਕਰਮ, ਸੰਜੀਵ ਕੁਮਾਰ ਚਾਵਲਾ ਜੀ, ਵਿਸ਼ਾਲ, ਪਵਨ, ਮਨਦੀਪ, ਆਸ਼ੂ, ਅਰੁਣ, ਸੰਜੀਵ ਕੁਮਾਰ ਚਾਵਲਾ ਜੀ, ਪਹਿਲਾਂ ਮੈਂ ਦੱਸਿਆ, ਸਾਹਿਲ ਜੀ, ਰੋਹਨ ਜੀ, ਕਰਨ ਜੀ, ਵਿਪਨ ਕੁਮਾਰ ਜੀ, ਜਸਵੰਤ ਕੌਰ ਜੀ, ਮਧੂ ਬਾਲਾ ਜੀ। ਤਕਰੀਬਨ ਤਕਰੀਬਨ ਪੰਜਾਹ ਦੇ ਕਰੀਬ ਸਾਥੀ ਅੱਜ ਅੱਜ ਸਾਡੇ ਇਹਨਾਂ ਸਾਥੀਆਂ ਦੀ ਬਦੌਲਤ, ਸੁਰਿੰਦਰ ਕਲਿਆਣ ਜੀ ਦੀ, ਬਰਜੇਸ਼ ਜੀ ਦੀ, ਅਭੇ ਜੀ ਦੀ, ਦਾਰਾ ਟੈਂਕ ਤੇ ਸਿੰਮੀ ਚੋਪੜਾ ਜੀ ਦੀ ਬਦੌਲਤ ਅੱਜ aam aadmi party join ਕਰ ਰਹੇ ਨੇ। ਮੇਰੇ ਨਾਲ ਅੱਜ ਦੀ ਇਸ ਜੁਆਇਨਿੰਗ ਦੀ ਰਸਮ ਦੇ ਮੌਕੇ ਤੇ ਸਾਡੇ aam aadmi party ਦੇ ਬਹੁਤ ਸਤਿਕਾਰਯੋਗ ਜਨਰਲ ਸਕੱਤਰ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ, ਸਾਡੇ aam aadmi party ਦੇ ਜਨਰਲ ਸਕੱਤਰ ਸਪੋਕਸਮੈਨ ਡਾਕਟਰ ਸਨੀ ਆਹਲੂਵਾਲੀਆ ਜੀ ਨਾਲ ਨੇ ਇਸ ਜੁਆਇਨਿੰਗ ਦੀ ਰਸਮ ਦੇ ਵਿੱਚ। ਸੋ ਹੁਣ ਅਸੀਂ ਰਸਮੀ ਤੌਰ ਤੇ ਇਹਨਾਂ ਸਾਰੇ ਸਾਡੇ ਸਾਥੀਆਂ ਨੂੰ aam aadmi party join ਕਰਾਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ, thank you. ਪੂਰੇ ਮੁਲਕ ਨੂੰ ਪਤਾ ਹੈ ਕਿ ਜਿਹੜੇ ਪੂਰੇ ਮੁਲਕ ਦੇ ਵਿੱਚ ਸਭ ਤੋਂ ਵੱਧ ਨਟੋਰੀਅਸ ਪਰਸਨ ਨੇ, ਸਭ ਤੋਂ ਵੱਧ ਸ਼ਰਾਰਤੀ ਅਨਸਰ ਨੇ, ਜੇਕਰ ਉਹਨਾਂ ਨੂੰ ਢੋਈ ਕਿਸੇ ਪਾਰਟੀ 'ਚ ਜਾ ਕੇ ਮਿਲਦੀ ਹੈ ਤਾਂ ਭਾਜਪਾ ਦੇ ਵਿੱਚ ਮਿਲਦੀ ਹੈ। ਭਾਜਪਾ ਦੀ ਵਾਸ਼ਿੰਗ ਮਸ਼ੀਨ 'ਚ ਜਾ ਕੇ ਉਹ ਧੋਏ ਜਾਂਦੇ ਨੇ। ਸੋ ਭਾਜਪਾ ਨੂੰ ਪਹਿਲਾਂ ਆਪਣੇ ਗਰੇਬਾਨ 'ਚ ਝਾਤ ਮਾਰਨੀ ਚਾਹੀਦੀ ਹੈ।
ਜੇਕਰ ਸਰ ਇਸ ਤਰ੍ਹਾਂ ਦਾ ਕੋਈ ਬੰਦਾ ਜੁਆਇਨ ਵੀ ਕਰਦਾ, ਤੁਸੀਂ ਉਹ 'ਤੇ ਕੋਈ ਕਾਰਵਾਈ?
ਹੰਡਰਡ ਪਰਸੈਂਟ ਜੇ ਅਸੀਂ ਚੈੱਕ ਕਰਵਾਵਾਂਗੇ ਕਿ ਜੇਕਰ ਕੋਈ ਇਸ ਵੱਡੇ ਕਾਫਲੇ ਦੇ ਵਿੱਚ ਕੋਈ ਐਸਾ ਇਨਸਾਨ ਆਂਦਾ ਕਿ ਜਿਹੜਾ ਇਨਸਾਨ ਕੋਈ ਸਿਆਸੀ ਲਾਹਾ ਲੈਣ ਦੇ ਚੱਕਰ 'ਚ ਆਂਦਾ ਜਾਂ ਕੋਈ ਉਹਦੇ ਤੇ ਕਿਸੇ ਕਿਸਮ ਦਾ ਕੋਈ ਉਹ ਕੋਈ ਕੇਸ ਹੈ ਜਾਂ ਸਮਥਿੰਗ ਹੈ, ਤਾਂ ਹੰਡਰਡ ਪਰਸੈਂਟ ਸਾਡੀ ਪਾਰਟੀ ਦੇ ਵਿੱਚ ਜ਼ੀਰੋ ਟੋਲਰੈਂਸ ਹੈ।
ਤੇ ਸਰ, ਫਿਰ ਬੀਜੇਪੀ ਕਿਉਂ ਕਰ ਰਹੀ ਹੈ ਜੀ?
ਉਹ ਭਾਜਪਾ ਦੇਖੇ ਨਾ ਜੀ, ਭਾਜਪਾ ਦੇ ਵਿੱਚ ਆਪ ਦੇ ਅੰਦਰ ਨਿਗਾਹ ਮਾਰ ਕੇ ਦੇਖਣ ਨਾ, ਕਿੰਨੇ ਕਿੰਨੇ ਸੰਗੀਨ ਜਿਨ੍ਹਾਂ ਨੇ ਜੁਰਮ ਕੀਤੇ ਹੋਏ ਨੇ, ਜਿਨ੍ਹਾਂ ਨੇ ਬਹੁਤ ਗਲਤ ਕੰਮ ਕੀਤੇ ਹੋਏ ਨੇ, ਉਹ ਤਾਂ ਭਾਜਪਾ ਦੇ ਮੇਨ ਲੀਡਰ ਨੇ। ਭਾਜਪਾ ਦਾ ਤਾਂ ਕ੍ਰਾਈਟੀਰੀਆ ਹੀ ਇਹ ਹੈ ਕਿ ਭਾਜਪਾ ਦੇ ਐਸੇ ਐਸੇ ਸੂਬਿਆਂ 'ਚ ਐਸੇ ਐਸੇ ਲੀਡਰਾਂ ਨੂੰ ਉਹਨਾਂ ਨੇ ਟਿਕਟਾਂ ਦੇ ਕੇ ਨਵਾਜਿਆ ਐਮਐਲਏ ਤੇ ਐਮਪੀ ਦੀਆਂ, ਜਿਨ੍ਹਾਂ ਦੇ ਉੱਤੇ ਸਭ ਤੋਂ ਸੰਗੀਨ ਜਿਹੜੇ ਆਰੋਪ ਨੇ ਉਹ ਲੱਗੇ ਹੋਏ ਨੇ।